ਆਪਣੇ ਨਾ ਬਾਈ ਇੱਕ ਇਲਾਕੇ ਦਾ ਬਹੁਤ ਵੱਡਾ ਬਾਬਾ ਆਪਦੇ ਆਪ ਨੂੰ ਅਖਵਾਉਂਦਾ ਵਾ, ਉਹਦੀ ਨੀਲੀ ਫਿਲਮ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ ਤੇਜ਼ੀ ਦੇ ਨਾਲ। ਬਜ਼ੁਰਗ ਬੰਦਾ ਵਾ ਤੇ ਜਿਹੜੇ ਇਲਾਕੇ ਦੇ ਵਿੱਚ ਅਸੀਂ ਬੈਠੇ ਆ ਨਾ, ਸਾਡਾ ਇਹ ਏਰੀਆ ਜਿਵੇਂ ਲਾ ਲਈਏ ਮੁੱਲਾਂਪੁਰ ਸ਼ਹਿਰ ਲਾ ਲਈਏ, ਸਾਡਾ ਇੱਧਰੋਂ ਪੱਖੋਵਾਲ ਲਾ ਲਈਏ, ਬੜੂੰਦੀ ਲਾ ਲਈਏ, ਇੱਧਰੋਂ ਸੁਧਾਰ ਲਾ ਲਈਏ, ਇਹ ਏਰੀਆ ਉਸ ਬਾਬੇ ਦਾ ਪੂਰਾ, ਮਤਲਬ ਬੋਲਬਾਲਾ ਉਸ ਬਾਬੇ ਦਾ ਚੱਲਦਾ। ਲੁਧਿਆਣੇ ਜ਼ਿਲ੍ਹੇ ਦਾ ਬਹੁਤ ਟੌਪ ਦਾ ਬਾਬਾ ਆਪਦੇ ਆਪ ਨੂੰ ਅਖਵਾਉਂਦਾ ਸੀ। ਅੱਛਾ, ਉਹਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਬੰਦ ਕਮਰੇ ਦੇ ਵਿੱਚ ਉਹ ਕਿਸੇ ਬੀਬੀ ਦੇ ਨਾਲ ਗ੍ਰਸਤ ਕਰ ਰਿਹਾ ਵਾ, ਇਹ ਚੀਜ਼ ਹੋ ਰਹੀ ਆ, ਹਨਾ। ਹੁਣ ਤੁਸੀਂ ਇੱਕ ਗੱਲ ਨੂੰ ਸਮਝਿਓ, ਇਹ ਲੋਕਾਂ ਦੀ ਮੂਰਖਤਾ, ਜਿਹੜੇ ਲੋਕ ਇਹਨਾਂ ਬਾਬੇ ਬੂਬਣਿਆਂ ਨੂੰ ਜਿਹੜੇ ਰੱਬ ਦਾ ਦਰਜਾ ਦੇਈ ਬੈਠੇ ਆ, ਜਿਹੜੇ ਲੋਕ, ਇੱਕ ਤਾਂ ਹੁੰਦਾ ਨਾ ਨਮਸਕਾਰ ਹੱਥ ਜੋੜ ਕੇ ਕਰਨਾ, ਮੇਰੇ ਅੱਖੀਂ ਦੇਖਣ ਦੀ ਗੱਲ ਆ ਵੀ ਲੋਕ ਉਸ ਬਾਬੇ ਦੀ ਡੰਡੌਤ ਕਰਕੇ ਉਸ ਨੂੰ ਮੱਥਾ ਟੇਕਦੇ ਸੀਗੇ। ਸਾਡਾ ਇੱਕ ਰਿਸ਼ਤੇਦਾਰ ਆ ਜਿਹੜਾ ਇਸ ਬਾਬੇ ਦਾ ਬੜਾ ਭਗਤ ਸੀਗਾ ਬਾਈ। ਇੱਕ ਵਾਰੀ ਕੀ ਹੋਇਆ, ਉਹਨੇ ਆਪਦੇ ਬੇਟੇ ਦਾ ਵਿਆਹ ਕੀਤਾ ਤੇ ਇਹੀ ਬਾਬਾ ਇਹਨਾਂ ਦੇ ਘਰ ਆਇਆ। ਜਦੋਂ ਘਰ ਆਇਆ ਤਾਂ ਲੋਕਾਂ ਦੀ ਮੈਂ ਤੁਹਾਨੂੰ ਸ਼ਰਧਾ ਦਾ, ਤੇ ਲੋਕ ਵੀ ਕਿਤੇ ਨਾ ਕਿਤੇ ਸ਼ਰਧਾ ਰੱਖਣ ਤੋਂ ਪਹਿਲਾਂ ਇਹ ਨਹੀਂ ਦੇਖਦੇ ਵੀ ਸਾਡੀ ਸ਼ਰਧਾ ਸਹੀ ਬੰਦੇ ਨਾਲ ਆ ਜਾਂ ਗਲਤ ਬੰਦੇ ਨਾਲ ਆ। ਉਹ ਬਾਬਾ ਉਹਨਾਂ ਦੇ ਘਰੇ ਆਉਂਦਾ ਵਾ, ਥਾਲ ਦੇ ਵਿੱਚ ਉਹਦੇ ਪੈਰ, ਪਿੱਤਲ ਦੀ ਪਰਾਤ ਦੇ ਵਿੱਚ ਉਸ ਬਾਬੇ ਦੇ ਪੈਰ ਰੱਖਦੇ ਆ, ਨਵਾਂ ਤੌਲੀਆ ਲਿਆ ਕੇ ਉਹ ਬਾਬੇ ਦੇ ਪਹਿਲਾਂ ਤਾਂ ਪੈਰ ਧੋਂਦੇ ਆ। ਫੇਰ ਬਾਈ ਸਾਰਾ ਟੱਬਰ, ਉਹ, ਉਹਦਾ ਘਰ ਵਾਲਾ, ਉਹਦਾ ਮੁੰਡਾ ਬਾਈ ਜੀ ਉਸ ਬਾਬੇ ਦੇ ਪੈਰਾਂ ਦੇ ਜਿਹੜਾ ਮੈਲ ਦਾ ਪਾਣੀ ਆ, ਉਹ ਪਾਣੀ ਪੀਂਦੇ ਆ। ਬਾਬੇ ਨੂੰ ਇੱਕ ਕੋਲਡ ਡਰਿੰਕ ਪਾ ਦਿੰਦੇ ਨੇ ਡਿਸਪੋਜ਼ਲ ਗਲਾਸ ਦੇ ਵਿੱਚ। ਜਦੋਂ ਬਾਬਾ ਆਪਦਾ ਜੂਠਾ ਗਲਾਸ ਕੋਲਡ ਡਰਿੰਕ ਦਾ ਛੱਡਦਾ ਵਾ ਤਾਂ ਉਹ ਆਪਦੇ ਆਪ ਨੂੰ ਭਗਤ ਅਖਵਾਉਣ ਵਾਲੇ ਬੰਦੇ ਉਸ ਬਾਬੇ ਦਾ ਜੂਠਾ ਕੋਲਡ ਡਰਿੰਕ ਵੀ ਪੀਂਦੇ ਆ ਵੀ ਸਾਡਾ ਮਹਾਰਾਜ ਆ ਇਹ, ਸਾਡਾ ਬਾਬਾ ਵਾ, ਹਨਾ। ਤੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਪਰ ਇਹ ਬਾਬੇ ਨੇ ਬਾਈ ਐਡਾ ਘਿਨਾਉਣੀ ਹਰਕਤ ਕੀਤੀ ਆ। ਇਹ ਤਾਂ ਉਹ ਚੀਜ਼ ਆ ਜਿਹੜੀ ਪਰਦੇ ਦੇ ਮੂਹਰੇ ਆ ਗਈ। ਪਰਦੇ ਦੇ ਪਿੱਛੇ ਪਤਾ ਨਹੀਂ ਕਿੰਨੀਆਂ ਹੋਰ ਬੀਬੀਆਂ ਹੋਣਗੀਆਂ ਜਿਹੜੀਆਂ ਉਸ ਬੰਦੇ ਨੇ ਖਰਾਬ ਕੀਤੀਆਂ ਹੋਈਆਂ। ਉਹਨੇ ਆਪਦੇ ਆਸ਼ਰਮ ਦੇ ਵਿੱਚ ਜਿੱਥੇ ਉਹ ਰਹਿੰਦਾ, ਆਪਦੇ ਡੇਰੇ ਦੇ ਨਾਲ ਇੱਕ ਬਾਲ ਘਰ ਵੀ ਬਣਾਇਆ ਹੋਇਆ ਵਾ। ਹੁਣ ਤਾਂ ਉਹ ਬਾਲ ਘਰ ਵੀ ਸ਼ੱਕ ਦੇ ਘੇਰੇ ਦੇ ਵਿੱਚ ਹੈ ਵੀ ਉੱਥੇ ਜਿਹੜੇ ਬੱਚੇ ਆ ਉਹਨਾਂ ਦਾ ਮੈਡੀਕਲ ਹੋਣਾ ਚਾਹੀਦਾ ਜਵਾਕਾਂ ਦਾ, ਵੀ ਕਿਤੇ ਉਹ ਬੱਚਿਆਂ ਦੇ ਨਾਲ ਤਾਂ ਨਹੀਂ ਇਹ ਬਾਬੇ ਨੇ ਬਦਫੈਲੀਆਂ ਕੀਤੀਆਂ, ਬਾਬੇ ਦੇ ਚੇਲਿਆਂ ਨਾਲ ਤਾਂ ਨਹੀਂ ਬਦਫੈਲੀਆਂ ਕੀਤੀਆਂ। ਹੁਣ ਜਿਹੜੀਆਂ ਹੋਰ ਸਿੱਖ ਸੰਸਥਾਵਾਂ ਨੇ, ਸਿੱਖ ਜਥੇਬੰਦੀਆਂ ਨੇ, ਉਹ ਲਗਾਤਾਰ ਚਾਰਾਜੋਈ ਇਸ ਗੱਲ ਤੇ ਕਰ ਰਹੀਆਂ ਵੀ ਉਸ ਬਾਬੇ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਦੇ ਤਹਿਤ ਮਾਮਲਾ ਦਰਜ ਕਰਵਾ ਦਿੱਤਾ ਜਾਵੇ। ਪਰ ਹੁਣ ਦੀ ਜਦੋਂ ਤੱਕ ਆਪਾਂ ਇਸ ਵੀਡੀਓ ਨੂੰ ਰਿਕਾਰਡ ਕਰ ਰਹੇ ਹਾਂ, ਹੁਣ ਤੱਕ ਉਸ ਬਾਬੇ ਤੇ ਕਿਸੇ ਵੀ ਤਰੀਕੇ ਦਾ ਕੋਈ ਮਾਮਲਾ ਦਰਜ ਨਹੀਂ ਹੋਇਆ। ਖੈਰ, ਬਾਬੇ ਦੀ ਪਹੁੰਚ ਵੀ ਬਹੁਤ ਆ, ਬਾਬਾ ਮਸ਼ਹੂਰ ਵੀ ਬਹੁਤ ਆ, ਪਰ ਜਿਹੜੇ ਬੰਦੇ ਉਸ ਵੀਡੀਓ ਨੂੰ ਦੇਖਦੇ ਆ ਜਾਂ ਉਸ ਬਾਬੇ ਨੂੰ ਜਾਣਦੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿ ਦਿਆਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹੋ ਜਿਹੇ ਬੂਬੜਿਆਂ ਤੋਂ ਭਾਈ ਬਚ ਕੇ ਰਹੋ। ਆਪਦੀਆਂ ਬੀਬੀਆਂ ਨੂੰ, ਆਪਦੀਆਂ ਮਾਵਾਂ ਨੂੰ, ਆਪਦੀਆਂ ਭੈਣਾਂ ਨੂੰ ਇਹੋ ਜਿਹੇ ਡੇਰੇ ਜਾਣ ਤੋਂ ਉਹਨਾਂ ਨੂੰ ਰੋਕੋ। ਤੁਹਾਡੀਆਂ ਧੀਆਂ ਭੈਣਾਂ ਉੱਥੇ ਸੁਰੱਖਿਅਤ ਨਹੀਂ ਹੈਗੀਆਂ। ਰੱਬ ਜਿਹਨੇ ਪਾਉਣਾ ਹੁੰਦਾ ਨਾ ਘਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਲਾ ਲਈਏ, ਸਾਡੇ ਦਸਾਂ ਪਾਤਸ਼ਾਹਾਂ ਦੀ ਜੋਤ, ਸਾਡੇ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਸਾਹਿਬ ਕਹਿੰਦੇ ਆ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਚੀਜ਼ ਇੱਥੇ ਆ ਕੇ ਖਤਮ ਹੋ ਗਈ ਨਾ ਬਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਦੀ ਉਪਾਧੀ ਦੇਤੀ ਨਾ, ਫਿਰ ਇਹ ਬੂਬਣਿਆਂ ਪਿੱਛੇ ਲੱਗ ਕੇ ਅਸੀਂ ਆਪਦੀਆਂ ਧੀਆਂ ਦਾ ਬਾਈ ਜਿਸਮਾਨੀ ਤੌਰ ਤੇ ਉਹਨਾਂ ਦੇ ਸ਼ੋਸ਼ਣ ਕਾਹਤੋਂ ਕਰਵਾਉਂਦੇ ਆ? ਆਪਦੇ ਹੱਥੀਂ ਅਸੀਂ ਡੇਰਿਆਂ ਦੇ ਵਿੱਚ ਕਾਹਤੋਂ ਆਪਦੀਆਂ ਬੁੜੀਆਂ ਕੁੜੀਆਂ ਛੱਡ ਕੇ ਆਉਂਦੇ ਆ? ਸੋ ਉਹ ਬਾਬਾ ਵਾ ਜਿਹੜਾ, ਉਹਨੂੰ ਜਿਹੜੀਆਂ ਹੋਰ ਸੰਪਰਦਾਵਾਂ ਨੇ, ਉਹਦੇ ਜਿਹੜੇ ਉੱਪਰਲੇ, ਅਸੀਂ ਕਹਿ ਦਈਏ ਉੱਪਰਲੇ ਜਿਹੜੇ ਬਾਬੇ ਆ, ਉਹਨਾਂ ਨੇ ਆਦੇਸ਼ ਤੇ ਇਸ ਗੱਲ ਦੇ ਦੇਤੇ, ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਪੰਜਾਬ ਦੇ ਐਸਐਸਪੀ ਸਾਹਿਬ ਨੂੰ ਇਹ ਹੁਕਮ ਲਾਤਾ, ਇਹ ਉਹਨਾਂ ਨੂੰ ਅਪੀਲ ਕਰਤੀ ਵੀ ਜਿਹੜਾ ਇਹ ਬਾਬਾ ਵਾ, ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰੋ। ਨਾਲੇ ਉਹ ਬਾਬੇ ਨੂੰ ਡੇਰਾ ਛੱਡਣ ਦੇ ਹੁਕਮ ਵੀ ਹੋ ਗਏ। ਉੱਥੋਂ ਦਾ ਪਿੰਡ ਵੀ ਜਿਹੜਾ ਲਗਾਤਾਰ ਉਹ ਐਕਸ਼ਨ ਦੇ ਵਿੱਚ ਆਇਆ ਹੋਇਆ ਵਾ। ਹੁਣ ਆਉਣ ਵਾਲੇ ਦੇਖਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਾਬੇ ਦੇ ਖਿਲਾਫ ਕੋਈ ਵੱਡੀ ਕਾਰਵਾਈ ਹੁੰਦੀ ਆ ਜਾਂ ਫਿਰ ਅਜਿਹੇ ਬਾਬੇ ਜਿਹੜੇ ਜਿਸਮਾਂ ਦੇ ਭੁੱਖੇ ਬਾਬੇ ਨੇ, ਲੋਕਾਂ ਨੂੰ ਸਟੇਜਾਂ ਤੋਂ ਆ ਕੇ ਕਹਿੰਦੇ ਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਬਾਈ ਕਾਬੂ ਰੱਖੋ, ਪਰ ਇਹਨਾਂ ਦੇ ਕਾਬੂ ਨਹੀਂ ਰਹਿੰਦੇ। ਬੁੱਢੇ ਉਮਰ ਦੇ ਵਿੱਚ ਬੁੱਢੀ ਘੋੜੀ ਤੇ ਲਾਲ ਲਗਾਮਾਂ ਵਾਲਾ ਕੰਮ ਆ ਬਾਈ। ਉਹਦੀ ਪੋਤੀ ਦੀ ਉਮਰ ਦੀ ਕੁੜੀ ਆ ਜਿਹਦੇ ਨਾਲ ਉਹ ਸ਼ੋਸ਼ਣ ਕਰ ਰਿਹਾ ਵਾ। ਸੋ ਇਹਦੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਅਮਲ ਦੇ ਵਿੱਚ ਲਿਆਉਣੀ ਚਾਹੀਦੀ।